ਤਰਨਤਾਰਨ ਵਿੱਚ ਬੇਖੌਫ ਹੋਇਆ ਅਪਰਾਧ, ਹੁਣ ਪੁਲਿਸ ਵਾਲਿਆਂ ਦੀ ਵੀ ਨਹੀਂ ਪਰਵਾਹ। ਰਾਤ ਨੂੰ ਪਿਸਤੌਲਾਂ ਨਾਲ ਬੇਖੌਫ ਘੁੰਮਦੇ ਲੁਟੇਰੇ ਪੁਲਿਸ ਮੁਲਾਜ਼ਮ ਨੂੰ ਹੋਏ ਸਿੱਧੇ, ਤਾਨੀ ਪਿਸਤੌਲ, ਕੀਤੀ ਮਾਰ ਕੁੱਟ, ਵੀਡੀਓ ਵਾਇਰਲ। ਗੁਰੂਆਂ ਦੀ ਧਰਤੀ ਤਰਨਤਾਰਨ ਵਿੱਚ ਅਪਰਾਧ ਬੇਖੌਫ ਹੁੰਦਾ ਨਜ਼ਰ ਆ ਰਿਹਾ ਹੈ। ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਅਪਰਾਧੀ ਰਾਤ ਨੂੰ ਅਸਲੇ ਨਾਲ ਸੜਕਾਂ ਤੇ ਘੁੰਮ ਰਹੇ ਹਨ ਅਤੇ ਉਹਨਾਂ ਨੂੰ ਪੁਲਿਸ ਦੀ ਵੀ ਕੋਈ ਪਰਵਾਹ ਨਹੀਂ ਹੈ। ਇਸ ਸੱਚ ਦੀ ਹਕੀਕਤ ਤਰਨਤਾਰਨ ਸ਼ਹਿਰ ਦੀ ਦੀਪੂ ਸ਼ਾਹ ਮਾਰਕੀਟ ਵਿੱਚ 10 ਜੂਨ ਦੀ ਰਾਤ ਉਸ ਸਮੇਂ ਸਾਹਮਣੇ ਆਈ, ਜਦੋਂ ਰਾਤ ਦੇ ਵਕਤ ਤਿੰਨ ਲੁਟੇਰੇ ਅਸਲੇ ਨਾਲ ਘੁੰਮਦੇ ਇੱਕ ਪੁਲਿਸ ਅਧਿਕਾਰੀ ਨੂੰ ਸਿੱਧੇ ਹੋ ਗਏ। ਇਹਨਾਂ ਵਿੱਚੋਂ ਇੱਕ ਬਦਮਾਸ਼ ਨੇ ਪਿਸਤੌਲ ਕੱਢ ਕੇ ਪੁਲਿਸ ਮੁਲਾਜ਼ਮ ਤੇ ਤਾਨ ਦਿੱਤੀ ਅਤੇ ਬਾਅਦ ਵਿੱਚ ਉਸ ਨਾਲ ਕੁੱਟਮਾਰ ਵੀ ਕੀਤੀ। ਇਸ ਪੂਰੇ ਘਟਨਾਕ੍ਰਮ ਦੀ ਹਕੀਕਤ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ, ਜਿਸ ਤੋਂ ਤਿੰਨੇ ਬਦਮਾਸ਼ ਅਣਜਾਣ ਸਨ। ਇਹਨਾਂ ਬਦਮਾਸ਼ਾਂ ਦੇ ਹੌਸਲੇ ਇੰਨੇ ਬੇਖੌਫ ਸਨ ਕਿ ਉਹਨਾਂ ਨੇ ਪੁਲਿਸ ਮੁਲਾਜ਼ਮ ਦੀ ਵੀ ਪਰਵਾਹ ਨਹੀਂ ਕੀਤੀ, ਸਗੋਂ ਉਸ ਤੇ ਪਿਸਤੌਲ ਨਾਲ ਹਮਲਾ ਵੀ ਕਰ ਦਿੱਤਾ। ਸੀਸੀਟੀਵੀ ਕੈਮਰੇ ਵਿੱਚ ਕੈਦ ਹੋਏ ਤਿੰਨੇ ਬਦਮਾਸ਼ ਦੀਪੂ ਸ਼ਾਹ ਮਾਰਕੀਟ ਵਿੱਚੋਂ 10 ਜੂਨ ਦੀ ਰਾਤ ਲੰਘ ਰਹੇ ਹੁੰਦੇ ਹਨ। ਉਹਨਾਂ ਵਿੱਚੋਂ ਇੱਕ ਨੇ ਆਪਣਾ ਮੂੰਹ ਢੱਕਿਆ ਹੋਇਆ ਸੀ। ਇਹਨਾਂ ਤਿੰਨਾਂ ਨੂੰ ਉੱਥੇ ਮੌਜੂਦ ਇੱਕ ਪੁਲਿਸ ਮੁਲਾਜ਼ਮ ਵੱਲੋਂ ਰੋਕ ਕੇ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਇਹਨਾਂ ਵਿੱਚੋਂ ਇੱਕ ਬਦਮਾਸ਼ ਨੇ ਇੰਨਾ ਕਹਿ ਕੇ ਪਿਸਤੌਲ ਕੱਢ ਲਈ ਕਿ ਫੋਟੋ ਨਾ ਖਿੱਚ। ਬਸ ਇੰਨਾ ਕਹਿ ਕੇ ਬਦਮਾਸ਼ ਨੇ ਪੁਲਿਸ ਮੁਲਾਜ਼ਮ ਤੇ ਹਮਲਾ ਕਰ ਦਿੱਤਾ ਅਤੇ ਉਸ ਦੀ ਕੁੱਟਮਾਰ ਕਰਕੇ ਤਿੰਨੋਂ ਉੱਥੋਂ ਫਰਾਰ ਹੋ ਗਏ। ਦੂਜੇ ਪਾਸੇ ਡੀਐਸਪੀ ਸਿਟੀ ਤਰਨਤਾਰਨ ਤਰਸੇਮ ਸਿੰਘ ਤੋਂ ਪੁੱਛੇ ਜਾਣ ਤੇ ਉਹਨਾਂ ਨੇ ਦੱਸਿਆ ਕਿ ਸੀਸੀਟੀਵੀ ਕੈਮਰੇ ਖੰਗਾਲਣ ਤੋਂ ਬਾਅਦ ਤਿੰਨਾਂ ਬਦਮਾਸ਼ਾਂ ਦੀ ਪਹਿਚਾਣ ਕਰ ਲਈ ਹੈ ਅਤੇ ਜਲਦ ਹੀ ਉਹਨਾਂ ਨੂੰ ਕਾਬੂ ਕਰ ਲਿਆ ਜਾਵੇਗਾ।